ਗਿਆ ਤੇਰਾ, ਥੋੜਾ ਜਿਹਾ ਫਰਕ ਤਾਂ ਪੈ ਗਿਆ ਅੱਗੇ ਨਾਲੋਂ। ਹੁਣ ਹੋਰ ਕੀ ਆਖਿਆ, ਹੁਣ ਗਿਆ ਉੱਥੇ, ਨਹੀਂ ਤਾਂ ਆਖਣਗੇ ਲੈਣ ਕੀ ਗਿਆ ਸੀ ਉੱਥੇ। ਚਲੋ ਹੋਰ ਤਾਂ ਕੁਝ ਆਇਆ, ਜਿਹੜੇ ਅੰਮ੍ਰਿਤਧਾਰੀ ਨੇ ਇਹ ਵੀ ਉੱਥੇ ਲਾਈਨਾਂ 'ਚ ਲੱਗੇ ਹੁੰਦੇ ਨੇ ਜਾਂਦਿਆਂ ਨੂੰ। ਦੇਖੋ, ਗੁਰੂ ਤੇ ਭਰੋਸਾ ਨਹੀਂ ਆਪਾਂ ਨੂੰ। ਕੋਈ ਜਾਂਦਾ ਜਾਏ ਪਿਆ, ਗੁਰੂ ਦੇ ਸਿੱਖਾਂ ਨੇ ਨਹੀਂ ਜਾਣਾ। ਤੇ ਜੇ ਗੁਰੂ ਦਾ ਸਿੱਖ ਵੀ ਤੁਰਿਆ ਫਿਰਦਾ, ਸਮਝਿਆ ਜੇ ਫਿਰ ਗੁਰੂ ਦਾ ਸਿੱਖ ਨਹੀਂ ਉਹ। ਗੁਰੂ ਦਾ ਸਿੱਖ ਕੇਵਲ ਗੁਰੂ ਕੋਲ ਹੀ ਜਾਂਦਾ ਹੈ ਤੇ ਗੁਰੂ ਅੱਗੇ ਅਰਦਾਸ ਕਰਦਾ। ਸਭ ਲੋਕੀ ਜੋਗੀ ਦੇ ਦਰਸ਼ਨ ਕਰਨ ਜਾ ਰਹੇ ਨੇ। ਕਈ ਚਾਰ ਚਾਰ ਵਾਰੀ ਜਾਏ ਵੀ 6-6 ਮਹੀਨੇ ਕਰਕੇ 2.5 ਸਾਲ ਬਣ ਜਾਏਗਾ। ਰਿਸ਼ਤੇਦਾਰਾਂ ਨੂੰ ਸੁਨੇਹੇ ਪਹੁੰਚਾ ਤੇ ਸੱਦ ਲਏ ਰਿਸ਼ਤੇਦਾਰ। ਇਹੋ ਜਿਹਾ ਬੜਾ ਪ੍ਰਚਾਰ ਕਰਨੇ ਆਪ। ਬਸ ਅੰਮ੍ਰਿਤ ਵਾਸਤੇ ਹੀ ਨਹੀਂ ਕਹਿੰਦੇ, ਬਾਕੀ ਤਾਂ ਚੱਲ ਮੈਂ ਧਾਗਾ ਕਰਾ ਕੇ ਲਿਆਉਂਗਾ, ਤੇਰੇ ਨਾਲ ਚੱਲ ਕੇ ਤੇਰਾ ਸਿਰ ਪੀੜ ਨਹੀਂ ਮੁੜ ਕੇ ਹਟਣਾ। ਭਾਵੇਂ ਰਾਹ 'ਚ ਹੀ ਅਟੈਕ ਹੋ ਜਾਂਦਿਆਂ ਨੂੰ, ਕਰਾ ਲੈ ਧਾਗਾ ਇਹਦਾ। ਗੁਰਸਿੱਖ ਨੇ ਤਾਂ ਗਾਤਰੇ 'ਚ ਕਿਰਪਾਨ ਹੀ ਪਾ ਕੇ ਰੱਖਣੀ। ਗੁਰੂ ਦਾ ਸਿੰਘ ਕਾਹਦਾ ਧਾਗੇ ਬੰਨ੍ਹੀ ਫਿਰੇ। ਦੋ ਬੇੜੀਆਂ 'ਚ ਚੜ੍ਹਨ ਵਾਲਾ ਡੁੱਬ ਜਾਂਦਾ ਹੈ, ਇੱਕ ਬੇੜੀ ਤੇ ਸਵਾਰ। ਗੁਰੂ ਦੇ ਜਹਾਜ਼ ਤੇ ਚੜ੍ਹਨਾ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ। ਖਤਰਾ ਹੀ ਨਹੀਂ ਕੋਈ।